ਗੱਭਰੂ ਰੁਸਤਮ ਹੈ। 224 ਕਬੱਡੀਆਂ, 208 ਅੰਕ ਪ੍ਰਾਪਤ ਕੀਤੇ ਹੈ ਇਸ ਨੌਜਵਾਨ ਨੇ। ਐਵੇਂ ਨਹੀਂ ਉੱਤਮ ਧਾਵੀ ਬਣਿਆ ਪੂਰੇ ਸੀਜ਼ਨ ਦਾ। ਲਓ ਖੇਡ ਮੈਦਾਨ ਦੇ ਵਿੱਚ ਨੌਜਵਾਨ ਗੱਭਰੂ ਜੌਂਡੀਅਰ ਖੇਡ ਕਬੱਡੀ ਦਾ ਹੈ, ਨੌਜਵਾਨ ਕੈਲਰਮ ਵਾਲਾ ਹੈ, ਖੇਡ ਕਬੱਡੀ ਦਾ ਹੈ। ਸਾਨ ਜਿੰਨੀ ਜਾਨ ਹੈ। ਲਓ ਦੇਖੋ ਵੀ ਖੇਡ ਮੈਦਾਨ ਦੇ ਵਿੱਚ ਕਰਦਾ ਟਰਾਈ, ਹੁੰਦਾ ਮੂਹਰੇ ਤੇ ਰਵੀ ਕੈਲਰਮ ਵਾਲਾ ਹੈ। ਵਾਹ ਰੇ ਵਾਹ, ਓ ਸੋਹਣੇ, ਵਾਹ ਓ ਸੋਹਣੇ, ਵਾਹ ਓ ਸੋਹਣੇ। ਆਹ ਵੱਜੀ ਥਾਪੀ ਕਿ ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁੱਤ। ਚੱਲ ਵੀ ਰਵੀ ਖੁਸ਼ੀ, ਅਰਸ਼ ਦੇ ਐਕਸ਼ਨ ਦੀ ਭਾਜੀ ਮੋੜਨੀ ਪੈਣੀ ਹੈ ਜਵਾਨਾ। ਇਹ ਮੇਲਾ ਐਡਮਿੰਟਨ ਦਾ ਮੇਲਾ ਭਰਿਆ ਪਿਆ ਹੈ। ਗੱਲਾਂ ਹੋਣਗੀਆਂ ਪੂਰੇ ਸਾਲ। ਲਓ ਖੇਡ ਮੈਦਾਨ ਦੇ ਵਿੱਚ, ਲਓ ਟੱਕਰ, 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 ਟੱਕਰ। ਆ ਸਵਾਦ, ਇਹ ਟੱਕਰ, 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 ਟੱਕਰ।
ਓ ਤਾੜੀ! ਕਬੱਡੀ!
ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਕਿ ਤੇਰੇ ਵਹਿੰਦਿਆਂ ਵਹਿੰਦਿਆਂ ਦੌਰ ਬਦਲਤਾ ਗੱਭਰੂ ਨੇ, ਫਾਇਦਾ ਕੀ ਹੈ ਵਕਤ ਬੋਲ ਕੇ ਗਾਲੇ ਦਾ, ਜ਼ੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ, ਇਹ ਮਿਹਨਤ ਬੋਲਦੀ ਹੈ। ਲਓ ਕੈਲਰਮ ਵਾਲਾ ਜੌਂਡੀਅਰ ਖੇਡ ਕਬੱਡੀ ਦਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਰਣਜੀਤ ਸਿੰਘ, ਬੋਲ, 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 ਬੋਲ। ਇਹ ਬਰਸਾਤ ਹੁੰਦੀ ਹੈ।
ਅਰਸ਼ ਦੀ ਟੱਕਰ ਰਵੀ ਦੇ ਨਾਲ। ਐਡਮਿੰਟਨ ਵਾਲੇ, ਸਵਾਦ ਆਉਂਦਾ ਕਬੱਡੀ ਦਾ ਕਿ ਨਹੀਂ?